ਲੱਸੀਆਂ ਗੱਲ ਉਹ ਵੀ ਦੁ- ਦੁੱਧ ਵਾਲੀਆਂ।
ਦੁੱਧ ਵਾਲੀਆਂ ਬੱਕਰੀਆਂ ਲਿੱਸੀਆਂ।
ਵਾਲੇ ਨਾਲ ਪਸ਼ੂ ਮਾੜਾ ਹੈ ਹੀ ਨਹੀਂ।
ਵੀਰੇ ਮਾੜਾ ਰੱਖਦੇ ਚੱਲ ਪੱਟ ਲੈ ਕੇ।
ਆਲਿਆ ਉਹ ਬੱਕਰੀ ਨਹੀਂ ਖੋਲ ਕੇ ਉਹ ਬੱਕਰੀ।
ਉਹ ਵੀ ਖੋਲ ਲਿਆ
ਵੱਡੀ ਕਰਕੇ।
ਹੈ ਦੋ ਮੇਰੇ ਕੋਲ ਕੋਲ।
ਗੱਲਾਂ ਲੈ ਲਾ ਭੈਣ।
ਦੇਖ, ਬੱਚੇ ਹੁੰਦੇ ਤੈਨੂੰ ਹੋਰ ਵੀ ਵੱਧ ਲਾ ਦਿੰਦੇ। ਹੁਣ ਬੱਚੇ ਹੈ ਨਹੀਂ, ਚਲੋ ਉਹ ਰੱਬ ਦੀ ਮਰਜ਼ੀ ਹੈ।
ਜਿਹੜਾ ਪੱਕਾ ਉਹ ਸ਼ੰਤ ਨਹੀਂ ਗੱਲ ਕਰਨ ਮੇਰੀ, ਐਵੇਂ ਤੈਨੂੰ ਕਹਿੰਦੀ ਗੱਲ, ਬੱਚੇ ਦੇ ਕਹਿੰਦੇ ਝਗਾਉਣ ਤੋਂ ਫਾਇਦਾ ਪੈਂਤੀ ਲਾਉਣ ਦਾ ਇੱਕ ਗੱਲੋਂ ਛੱਤੋਂ ਗਏ ਵੀ ਬਗੈਰ ਝਗਾਉਣ ਤੋਂ। ਕੰਮ ਬਹੁਤ ਆ, ਕੰਮ ਖੇਤੀ ਦਾ ਨਾਲ।
ਚਲ ਹੁਣ ਫਿਰ ਕਿੰਨੇ ਦੀਆਂ ਪਾਉਣਾ?
ਸਾਈਡ ਤੇ।
ਪਤਾ ਹੀ ਜਾਂਦੇ ਸਾਰਾ ਕੁਝ ਤਾਂ ਨੰਗਾ ਚਿੱਟਾ ਆਇਆ ਯਾਰ।
ਉਹ ਤਾਂ ਹੈਗਾ, ਪਰ ਹੁਣ ਐ ਦੇਖ ਗੱਲ ਸੁਣ।
ਮੈਂ ਪਚਵੰਜਾ ਨੂੰ ਕਹਿੰਦਾ ਸੀਗਾ ਸੀ ਮੈਂ ਵੀ ਲੈ ਜਾਓ ਪੰਤਾਲੀ ਦੇ ਹਲਕਾ, ਮੈਂ ਤੂੰ ਜਾ ਯਾਰ ਭੱਜ ਜਾ।
ਨਹੀਂ ਨਹੀਂ, ਸੁਣ ਤਾਂ ਲੈ ਪਹਿਲਾਂ।
ਤੂੰ ਇਹਨਾਂ ਵਾਸਤੇ
ਬੱਚੇ ਵੀ ਹੈ, ਤੂੰ ਸਾਡੇ ਵਾਸਤੇ ਦੱਸ।
ਬਸ ਤੂੰ ਕਰ ਦੇ।
ਮੈਂ ਨਹੀਂ ਕਰਦਾ
ਕਰ, ਮੈਂ ਕਾਹੇ ਰੱਦਦਾ ਨਹੀਂ ਕਹਿੰਦਾ।
ਤੂੰ ਐ ਕਰ, ਪੁੱਛ ਲੈ, ਪੁੱਛ ਕੇ ਦੱਸ ਦੇ। ਪੁੱਛ
ਇਹ ਵੀ ਘਰ ਦੇ ਬੰਦੇ
ਮੈਂ ਗੱਲ ਸੁਣ ਮੇਰੀ, ਜੇ ਘਰ ਦੇ ਬੰਦੇ ਨੇ ਗੱਲ ਸੁਣ, ਮਾਲ ਵੀ ਮਾੜਾ ਨਹੀਂ, ਇੱਕ ਨੰਬਰ ਨੇ, ਟੌਪ ਨੇ ਕਲੋ-
ਇੱਥੇ ਓਪਰਾ ਕੋਈ ਵੀ ਨਹੀਂ ਹੈ।
ਉਹ ਤਾਂ ਦੀ
ਨਹੀਂ, ਆ ਲੈ ਫੜ।
ਨਹੀਂ, ਮੈਂ ਤੈਨੂੰ ਕਹਿੰਦੀ
ਆ ਲਾਤਾ ਕਰ ਹੁਣ।
ਬਈ ਸਾਈਡ ਤੇ ਜੇ।
ਆ ਜਾਨੇ।
ਤੂੰ ਕਹਿ ਦੇ ਬਾਈ।
ਤੂੰ ਆਪ ਹੀ ਕਹਿ ਦੇ, ਇੱਕੋ ਹੀ ਲਪੇਟ ਦੇ ਯਾਰ, ਹਾਂ ਨਾ।
ਉਹਦੇ ਵਾਲੀ ਛੱਡ ਦੇ, ਇਹਦੇ ਵਾਲੀ।
ਬਸ ਹੈ ਉਹ ਹਜ਼ਾਰ ਦੋ ਹਜ਼ਾਰ ਨਾਲ ਤਾਂ ਨਹੀਂ ਫਰਕ ਪੈ ਜਾਂਦਾ।
ਨਾਲੇ ਗੱਲ
ਨਹੀਂ ਆਹੋ, ਫਿਰ ਉਹਨਾਂ ਨੂੰ ਪਚਵੰਜਾ ਕਿਹਾ ਸੀ, ਤੁਸੀਂ ਚੁਰੰਜਾ ਦੇ।
ਉਹ ਲੱਸੀਆਂ ਦੇ ਕਿੰਨੀਆਂ ਬੱਕਰੀਆਂ?
ਲਿੱਸੀਆਂ ਵੀਰੇ ਖਰਦੀਆਂ ਨੇ।
ਕਰਦੀਆਂ ਨੇ, ਕਰਨੀਆਂ।
ਲੱਸੀਆਂ।
ਜਿਹੜਾ ਤਾਂਬੜ ਬਣਦਾ।
ਜਿਹੜੀ ਬੱਕਰੀ ਆ ਪਛੜੋ ਨਹੀਂ।
ਮੈਂ ਯਾਰ
ਇੱਕ ਦਿਨ ਮੈਂ ਦੱਸਾਂ, ਸੁਣ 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 ਸੁਣ, ਇੱਕ ਮਿੰਟ ਸੁਣ ਤਾਂ ਲੈ।
ਉਹ ਬੰਦੇ ਨਹੀਂ।
ਗੱਲ ਸੁਣ, ਅਸੀਂ ਪਹਿਲਾਂ ਤਾਂ ਚਰਨੇ ਤੋਂ ਪੁੱਛ ਲਿਆ। ਨਹੀਂ, ਅਸੀਂ ਆਪ ਦਾ ਰੇਟ ਉਵੇਂ ਲਾਉਂਦੇ, ਪਰ ਤੈਨੂੰ ਘੱਟ ਨਹੀਂ ਕਹਿੰਦੇ। ਹਾਂ, ਪਰ ਹੁਣ ਐਂ ਦੱਸ ਵੀ ਲਾਸਟ ਇੰਨੇ ਦੀਆਂ ਹੈ।
ਮੈਂ
ਤੂੰ ਕਹਿਣਾ।
ਉਹਦਾ ਉਰੇ ਮਿਲ ਕੇ ਤਾਂ ਵੀ ਪੁੱਛ ਸਕਦਾ।
ਮੂੰਹ ਫੁੱਟ।
ਆ ਜਾ ਇੱਧਰ, ਆ ਜਾ ਇੱਧਰ।
ਤੂੰ ਤਾਂ ਮੂੰਹ ਫੁੱਟ ਕੁਛ।
ਲੈ ਫੜ, ਪੰਤਾਲੀ ਲੱਗਿਆ ਜੀ, ਛਿਆਲੀ ਹਜ਼ਾਰ ਦੀਆਂ ਦੇ।
ਨਹੀਂ ਹੋਣੀ।
ਇਹ ਤਰਵੰਜਾ ਦੀਆਂ ਪਾ ਯਾਰ।
ਨਹੀਂ ਯਾਰ, ਇਹ ਗੱਲ ਸੁਣ, ਇਹਨਾਂ ਨੂੰ ਵੀ ਰੋਟੀ ਛੱਡ ਵੇਚਣੀ, ਇਹਨਾਂ ਨੇ ਪੜਨ ਨਹੀਂ ਲਾਉਣੀਆਂ ਜਾ ਕੇ।
ਵੀਰੇ ਮੇਰੀ ਗੱਲ ਸੁਣ।
ਅੱਛਾ, ਬੱਚੇ ਲੱਗ- ਬੱਚੇ ਹੁੰਦੇ ਨਾਲ ਫੇਰ ਮੁੱਲ ਹੀ ਹੋਰ ਲਾਉਂਦੇ ਫਿਰ। ਨਹੀਂ, ਫਿਰ ਮੁੱਲ ਵੀ ਹੋਰ ਲਾਉਂਦੇ।
ਮੈਂ ਵੀ ਮੁੱਲ ਕਾੜਾ ਕਰਦਾ।
ਉਹ ਤੂੰ ਕੱਢਦਾ।
ਗੱਲ ਕਹਿ।
ਪੱਕੀ ਗੱਲ, ਟਿਕਾਣੇ ਮਾਰ।
ਤੂੰ ਕਹਿ ਫਿਰ ਟਿਕਾਣੇ ਤੂੰ ਮਾਰ, ਤੂੰ ਮਾਰ ਟਿਕਾਣੇ। ਮੈਂ ਤਾਂ ਗੱਲ ਸੁਣ, ਇਹਨਾਂ ਨੇ ਵੇਚਣੀ ਆ ਕੇ, ਮੈਂ ਤਾਂ ਤੇਰੇ ਲੱਗਣ ਨਾਲੋਂ ਚਰਨੇ ਤੇ ਕੀਤਾ ਯਕੀਨ, ਆਪਾਂ ਹਜ਼ਾਰ ਵੱਧ ਲਾਤਾ।
ਵੀ ਭਾਈ ਨੇ ਦੋ ਘੱਟ ਪੰਜਾਹ ਹਜ਼ਾਰ ਦੀਆਂ ਬੱਕਰੀਆਂ ਦੇ, ਗੱਲ ਖਤਮ ਕਰ।
ਹਾਂ। ਚੱਲ ਜਾ ਦੋ ਹੋ ਗਈਆਂ।
ਪੂਰੇ ਪੰਜਾਹ ਦੀਆਂ ਪਾ।
ਨਾ, ਦੋ ਘੱਟ ਹੋ ਗਈਆਂ ਬਸ।
ਬੰਦਿਆਂ ਨੇ ਕਹੀ।
ਮੈਂ ਕਹਿ ਤੇ ਚਰਨੇ ਨੇ ਕਹਿਤਾ, ਠੀਕ ਹੈ, ਬਸ ਹੁਣ।
ਭਾਈਆਂ ਵਾਲੀ ਗੱਲ।
ਸੁਣ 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 ਸੁਣ, ਹੁਣ ਮੌਕਾ ਸੰਭਾਲ, ਹੁਣ ਮੌਕਾ ਸੰਭਾਲ।
ਪੂਰੇ ਪੰਜਾਹ ਦੀਆਂ ਪਾ।
ਨਾ, ਹੁਣ ਮੌਕਾ ਸੰਭਾਲ।
ਪੂਰੇ ਪੰਜਾਹ ਦੀਆਂ ਮੈਂ ਵੀ।
ਹੁਣ ਮੌਕਾ ਸੰਭਾਲ, ਹੁਣ ਮੌਕਾ ਸੰਭਾਲ।
ਉਹ ਵੀ ਆਪਣੀ ਬੰਦੇ ਦੀ ਕੋਈ।
ਹੁਣ ਮੌਕਾ ਸੰਭਾਲ, ਉਹਨਾਂ ਨੇ ਵੀ ਰੋਟੀ ਕਮਾਉਣੀ ਆ। ਦੇ ਪੈਸੇ ਆ ਪਾਲੇ।
ਜਾ ਫੇਰ ਲਿਖਾਈ ਉਹਨਾਂ ਦੀ।
ਉਹ ਯਾਰ, ਲਿਖਾਈਆਂ ਪਿੱਛੇ ਨਾ ਰੱਖਿਆ ਕਰੋ।
ਜਾ ਜਾ।
ਹੋ ਗਈ ਲਿਖਾਈ, ਹੋ ਗਈ ਲਿਖਾਈ।
ਚੱਲ ਠੀਕ ਹੈ, ਦੇ ਪੈਸੇ।
ਉਹ ਚੱਲ ਘਰ ਦੇ ਬੰਦੇ ਨੇ ਯਾਰ, ਘਰ ਚ ਖੜਦੀਆਂ ਇਹ ਵੀ ਆਪਣੇ ਤੁਹਾਡੇ
ਜਿਹੜਾ ਪਾਲੀ ਆ, ਗੱਲ ਸੁਣ ਮੇਰੀ।
ਚਰਨਾ ਲੈ ਕੇ ਦੀ ਇੱਕ ਪਾਠੇ ਨੂੰ ਪੁੱਛ ਲੈ।
ਨਾ ਨਾ ਯਾਰ, ਇਹਨਾਂ ਦਾ ਮਾਲ ਨਹੀਂ ਹੋ ਜਾਂਦਾ।
ਆਪਾਂ ਖਰੀਦ ਕੇ ਬੱਕਰੀ ਹੈਗੀ।
ਦਾ ਕੰਮ ਨਹੀਂ ਕਰਦੇ।
ਦੇ ਲੈ ਵੀਰੇ, ਤਾਂ ਅੰਦਰਾਂ ਮਾਰਕ ਦੇ ਲੈ।
ਹਾਂ ਹਾਂ, ਪਹਿਲਾਂ ਪਾਸ ਕਰ ਲਓ ਵੀ ਆ ਕੇ।
ਧਾਰਾਂ ਮਾਰੋ ਜਿਹਨੇ ਮਾਰਿਆ, ਪਾਸ ਕਰੋ ਪੂਰੀਆਂ ਠੋਕ ਕੇ।
ਹਾਂ।
ਹਾਂ, ਮਾਰ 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 ਠੋਕ ਕੇ।
ਨਾ ਜੀ ਨਾ, ਤਸੱਲੀ ਕਰੋ ਪੂਰੀ।
ਤਾਜ਼ੀਆਂ ਨੇ, ਬੱਚੇ ਮਾਰ ਗਏ।
ਹੈਲੋ।
ਝੋਲੇ ਲਾ ਲਾ ਵੀਰੇ, ਥੋੜੀਆਂ ਹੌਲੀਆਂ ਕਰ ਕਰਕੇ ਇਹਦੀ ਛੱਡੀ।
ਚਲੋ ਤਾਂ ਹੁੰਦੀਆਂ ਹੀ
ਨਹੀਂ ਹੁੰਦਾ।
ਆਹੋ।
ਜਿਹੜੀ ਗੱਲ ਆ ਹੌਲੀ ਕਰਦੀ ਉਹਨੇ, ਬੱਕਰੀ ਕਈ ਵਾਰ ਦੁੱਧ ਵੱਧ ਕਰਕੇ ਦੁੱਧ ਚੜਨ ਲੱਗ ਜਾਂਦਾ।
ਸਹੀ ਹੈ, ਸਹੀ ਹੈ।
ਵੀ ਐਵੇਂ ਤਾਂ ਝੂਠ ਬੋਲ ਕੇ ਦੇ ਦੀ ਆਪਾਂ ਦਿੰਦੇ ਨਹੀਂ ਆ। ਕੋਈ ਦਿਨ ਪੱਟ ਲੈ ਗਿਆ ਸੀ, ਗੱਲ ਲਾਂਭਾ ਨਹੀਂ ਦੇ ਸਕਿਆ।
ਬਾਜ ਮਾਰ ਕੇ
ਦੋ ਬੱਗਾ ਲੈ ਗਿਆ ਸੀ, ਇਹ ਕਹਿੰਦਾ ਬੱਗੇ ਵਾਲੀਆਂ ਮੈਂ ਲੈਣੀਆਂ।
ਆ ਲੈ ਗਿਆ ਬੱਗੇ ਤੋਂ ਪੱਟ ਡੱਬੀ ਵੜਦੇ ਉਹਨਾਂ ਘੁੰਮਦੀ ਰਹੀ ਆ ਉਹ। ਕਾਲੀ ਡੱਬੀ ਪਾਠੋ ਮੇਰੇ ਕੋਲ ਗਈ ਸੀ।
ਸਾਡੇ ਕੋਲ ਗਈ ਤੇਰੇ ਤੇਰੇ ਕੋਲ ਘੁੰਮੀ ਗੱਲ
ਤੇਰੀ ਕਹਿੰਦਾ ਅੱਛਾ ਹਾਂ, ਸਾਡੀ ਜਲਦੀ ਕਰਕੇ ਰੁਪਈਏ ਲਾਏ ਨੇ ਤੁਸੀਂ, ਉਹ ਗੱਲ ਨਹੀਂ।
ਹਾਂਜੀ।
ਲੈ ਰਾ ਮੈਂ
ਕਿਹੜਾ ਮੈਨੂੰ ਵੀਰ?
ਗੁਣਦੇ।
ਇਹ ਕਿੱਥੇ ਕੁ ਪਾਏਗਾ?
ਆ ਪੁੱਛੋ ਤਾਂ ਨਾਲ ਹੀ ਆ।
ਪੰਜਾਹ ਲੈ ਵੀਰੇ ਸਾਈ ਵਾਲੇ।
ਪੰਜਾਹ ਤੋਂ ਦੋ ਘੱਟ ਹੈ। ਤੇਰੀਆਂ ਕਿਹੜੀਆਂ ਕਿੱਥੇ ਪਾ ਲਿਆ? ਇਹਨਾਂ ਦੀਆਂ ਕਿਹੜੀਆਂ ਆ ਆ ਬਾੜੀ ਆ ਇਹਨਾਂ ਦੀਆਂ।
ਆ ਪਰਚੂਨ ਜੀ ਕਿੱਥੋਂ ਕਰ ਲਿਆ ਇਕੱਠੀ?
ਖੇਡਣੇ ਵੀ ਔਖੇ ਨੇ ਭੈਣ ਦੀ ਕਸਮ।
ਤੇਰੇ ਵਰਗੇ ਸਲਾਗੀ ਮਿਲਦੇ।
ਪੈਂਤੀ ਪੈਂਤੀ ਹੈ।
ਚਲਾਈ ਚਲਾਈ ਹੈ ਆ ਗਈ ਮਾਰੀ ਆ ਮਾਰ ਦਿਓ ਪੰਮੇ ਨੂੰ ਫੜਾ।
ਇੱਕ ਮਿੰਟ, ਇੱਕ ਮਿੰਟ।
ਪੈਂਤੀ ਬਸ ਇਹਦੀ ਚਿਰ ਲਾ ਪਾ।
ਸੁਣ ਤਾਂ ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਇਕਿਆਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ। ਆ ਮੈਨੂੰ ਦੇ ਦੇ ਆ ਪਰਚੂਨ ਰੱਖ ਲੈ, ਅਹ ਕਿਸੇ ਵਿਆਹ 'ਚ ਸੁੱਟ ਦੀ ਉੱਤੋਂ ਦੀ ਬਾਜੇ ਵਾਲਿਆਂ ਤੋਂ ਦੀ।
ਬਾਜੇ।
ਬਾਜੇ ਵਾਲਿਆਂ ਦੇ ਉੱਤੋਂ ਦੀ।
ਸਿਰ ਤੋਂ ਹੀ ਦੇ ਦੀ।
ਦਸ ਮਿੰਟ ਨੂੰ ਪਰਚੂਨ ਨਹੀਂ ਸਾਰਾਂਗੇ।
ਹਲ ਕੋਈ ਨਹੀਂ ਸਾਰ ਮੈਂ ਸਾਰੂੰਗਾ, ਦੇਖ ਦੇਖ ਕਰਾਂ।
ਚਿੱਟੀ ਪੱਟ ਪੂਣ ਸੀ ਇਹਦੀ।
ਦੋ, ਤਿੰਨ।
ਬੱਚਾ ਵੀ ਡੌਗ ਲਾਏ ਨੇ ਵੀਰੇ, ਇਹ ਗੱਲ ਪੂਣਾ।
ਓਏ ਉਹ ਵੀ ਲੈ ਲਾ, ਉਹ ਦੋਨੇ ਪਾ ਲਿਆ।
ਸੱਤ, ਅੱਠ, ਨੌ, ਦਸ,
ਤਿੰਨ ਨਹੀਂ, ਇਹ ਕਾਲੀ ਆ ਪੱਲੇ। ਉਹ ਪੰਜਾਲੀ ਦਾ ਡੱਬੀ ਦਾ ਛੇ ਦੰਦ ਦਾ।
ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ,
ਖੜਾ ਰਹਿ, ਖੜਾ ਰਹਿ, ਖੜਾ ਰਹਿ।
ਚਾਲੀ, ਇੱਧਰ ਨੂੰ ਇਕਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ। ਆ ਲਓ ਜੀ ਅੜਤਾਲੀ। ਚੱਕੋ, ਲਿਖਾ ਦਿਓ ਵੀ। ਕਿੱਧਰ ਗਿਆ?
ਫੜ ਦੇ ਰੱਖੀ।